ਅੱਜ ਬੜੇ ਦਿਨਾਂ ਬਾਅਦ ਫੁੱਲਾਂ ਦਾ ਡਿਜ਼ਾਈਨ ਦੇਖਣ ਨੂੰ ਮਿਲਿਆ ਮੋਰਾਂ ਨੂੰ ਛੱਡ ਕੇ। ਇਹਦੇ ਵਿੱਚ ਮਿਕਸਿੰਗ ਬੜੀ ਸੋਹਣੀ ਕਰਦੇ ਹੋ ਤੁਸੀਂ। ਇਹ ਮਿਕਸਿੰਗ ਦਾ ਕੀ ਰਾਜ਼ ਹੈ, ਇਹ ਨਹੀਂ ਦੱਸਦੇ?
ਨਹੀਂ, ਇਹ ਦੱਸਦੇ ਅਸੀਂ।
ਕਿਉਂਕਿ ਜਦੋਂ ਮਿਕਸਿੰਗ ਕਰਦੇ ਆ ਬਹੁਤ ਵਧੀਆ ਲੱਗਦਾ, ਡਿਜੀਟਲ ਲੱਗਣ ਲੱਗ ਜਾਂਦਾ, ਉਹ ਹੈਂਡ ਪੇਂਟ ਲੱਗਦਾ ਹੀ ਨਹੀਂ।
ਹਾਂਜੀ, ਬਸ ਏਦਾਂ ਹੀ ਆ।
ਵਿਆਹ ਵਧੀਆ ਹੋ ਗਿਆ ਤੁਹਾਡੇ ਦਿਓਰ ਦਾ?
ਬਹੁਤ ਵਧੀਆ ਹੋ ਗਿਆ।
ਠੀਕ, ਹੁਣ ਤਾਂ ਕੰਮ ਕਰੋਗੇ, ਹੁਣ ਆਰਡਰ ਅਸੈਪਟ ਕਰੋਗੇ?
ਹਾਂਜੀ।
ਹੁਣ ਛੁੱਟੀਆਂ ਖਤਮ?
ਛੁੱਟੀਆਂ ਖਤਮ।
ਚਲੋ ਹਾਂਜੀ, ਸਾਰਿਆਂ ਨੂੰ ਦੱਸਦੇ ਰਹੇ ਹਾਂ ਕਿ ਹੁਣ ਆਰਡਰ ਕਰ ਸਕਦੇ ਹੋ ਤੁਸੀਂ, ਹੁਣ ਆਰਡਰਸ ਅਸੈਪਟ ਹੋ ਰਹੇ ਨੇ। ਹੁਣ ਬੈਕ ਟੂ ਵਰਕ ਆ ਗਏ ਨੇ ਰੁਪਿੰਦਰ ਕੌਰ, ਤੇ ਛੇਤੀ ਛੇਤੀ ਆਰਡਰ ਕਰੋ ਤੇ ਨਵੇਂ ਨਵੇਂ ਸੋਹਣੇ ਸੋਹਣੇ ਸੂਟ ਰੈਡੀ ਕਰਵਾਓ।